ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ Palak paneer ਦੀ ਰੈਸਪੀ। ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ Palak paneer ਬਣਾ ਕੇ ਤਿਆਰ ਕਰਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। Palak paneer ਬਣਾਉਣ ਵਾਸਤੇ ਇੱਥੇ ਮੈਂ 2-3 ਗੁੱਟੀਆਂ ਪਾਲਕ ਦੀਆਂ ਲਈਆਂ ਨੇ। ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਲੈ ਲਿਆ ਹੈ। ਨਾਲ ਹੀ ਇੱਥੇ ਆਪਾਂ ਪਨੀਰ ਲਿਆ ਹੈ। ਹੁਣ ਇੱਥੇ ਆਪਾਂ 3 ਪਿਆਜ਼ ਬਿਲਕੁਲ ਬਰੀਕ ਕੱਟ ਕੇ ਲਏ ਨੇ ਤੇ ਅਦਰਕ ਲਸਣ ਜਿਹੜਾ ਹੈ ਇੱਕ ਤਾਂ ਆਪਾਂ ਬਰੀਕ ਕੱਟ ਕੇ ਲੈ ਲੈਣਾ ਹੈ ਤੇ ਇੱਕ ਆਪਾਂ ਇਸ ਤਰੀਕੇ ਨਾਲ ਥੋੜਾ ਲੰਬਾ ਤੇ ਬਰੀਕ ਕੱਟ ਕੇ ਲਵਾਂਗੇ। ਹੋਰ ਆਪਾਂ ਇੱਥੇ 3 ਟਮਾਟਰ ਕੱਟ ਕੇ ਲਏ ਨੇ ਤੇ ਅਦਰਕ ਲਸਣ ਲਿਆ ਹੈ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਵਰਤਾਂਗੇ। ਬਾਕੀ ਤੁਸੀਂ ਬਣਾਉਣ ਦਾ ਤਰੀਕਾ ਦੇਖਿਓ ਤੇ ਤੁਸੀਂ ਤੜਕੇ ਨੂੰ ਆਪਣੇ ਅਨੁਸਾਰ ਘੱਟ ਵੱਧ ਕਰਕੇ ਲੈ ਸਕਦੇ ਜੇ। ਪਨੀਰ ਨੂੰ ਫਰਾਈ ਕਰਕੇ ਵੀ ਪਾ ਸਕਦੇ ਜੇ ਤੇ ਕੱਚਾ ਵੀ। ਸਭ ਤੋਂ ਪਹਿਲਾਂ ਆਪਾਂ ਪਾਲਕ ਨੂੰ ਉਬਾਲ ਲੈਂਦੇ ਹਾਂ। ਇੱਥੇ ਮੈਂ ਕੜਾਹੀ ਦੇ ਵਿੱਚ ਪਾਣੀ ਗਰਮ ਰੱਖ ਦਿੱਤਾ ਸੀ। ਜਿਉਂ ਹੀ ਪਾਣੀ ਗਰਮ ਹੋਇਆ ਏ, ਆਪਾਂ ਇੱਕ ਵਾਰ ਵਿੱਚ ਹੀ ਸਾਰੀ ਪਾਲਕ ਇਹਦੇ ਵਿੱਚ ਪਾ ਦਾਂਗੇ। ਪਾਲਕ ਨੂੰ ਆਪਾਂ ਕੋਈ ਬਹੁਤਾ ਦੇਰ ਨਹੀਂ ਉਬਾਲਣਾ, 2-3 ਮਿੰਟ ਵਾਸਤੇ ਹੀ ਇਹਨੂੰ ਆਪਾਂ ਪਕਾਉਣਾ ਹੈ, ਕਿਉਂਕਿ ਜੇ ਜ਼ਿਆਦਾ ਉਬਾਲਾਂਗੇ ਤੇ ਇਹਦਾ ਹੁਣ ਤੋਂ ਹੀ ਕਲਰ ਚੇਂਜ ਹੋ ਜਾਏਗਾ। ਆਪਾਂ ਇਹਨੂੰ ਇੱਕਦਮ ਇਸੇ ਤਰ੍ਹਾਂ ਹਰੀ ਹੀ ਰੱਖਾਂਗੇ। 3-4 ਮਿੰਟ ਹੋ ਗਏ ਨੇ ਪਾਲਕ ਨੂੰ ਪੱਕਦਿਆਂ ਹੋਇਆਂ। ਵਿੱਚੋਂ ਆਪਾਂ 1-2 ਵਾਰ ਇਹਨਾਂ ਦੀ ਸਾਈਡ ਵੀ ਬਦਲ ਦਿੱਤੀ ਸੀ ਤਾਂ ਜੋ ਇਹ ਚੰਗੀ ਤਰ੍ਹਾਂ ਹਰ ਸਾਈਡ ਤੋਂ ਇੱਕੋ ਜਿਹੀ ਪੱਕ ਜਾਵੇ। ਬਾਕੀ ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਪਾਲਕ ਚੈੱਕ ਵੀ ਕਰ ਸਕਦੇ ਜੇ ਕਿ ਇਹ ਪੂਰੀ ਤਰ੍ਹਾਂ ਸੌਫਟ ਹੋ ਗਈ ਆ। ਹੁਣ ਇੱਥੇ ਮੈਂ ਗੈਸ ਬੰਦ ਕਰ ਦਿੱਤਾ ਹੈ ਤੇ ਪਾਲਕ ਨੂੰ ਆਪਾਂ ਬਾਹਰ ਕੱਢ ਲਾਂਗੇ। ਸਭ ਤੋਂ ਜ਼ਰੂਰੀ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਪਾਂ ਨਾਲ ਦੀ ਨਾਲ ਹੀ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਠੰਡਾ ਪਾਣੀ ਰੱਖ ਲੈਣਾ ਹੈ। ਨਾਰਮਲ ਠੰਡਾ ਪਾਣੀ ਲਵਾਂਗੇ ਤੇ ਨਾਲ ਦੀ ਨਾਲ ਹੀ ਪਾਲਕ ਨੂੰ ਕੱਢ ਕੇ ਆਪਾਂ ਇਸ ਪਾਣੀ ਵਿੱਚ ਪਾ ਦੇਣਾ ਹੈ। ਪਾਲਕ ਨੂੰ ਠੰਡਾ ਕਰਨਾ ਜ਼ਰੂਰੀ ਹੈ ਕਿਉਂਕਿ ਗੈਸ ਬੰਦ ਕਰਨ ਤੋਂ ਬਾਅਦ ਵੀ ਇਹ ਥੋੜ੍ਹੀ ਦੇਰ ਪੱਕਦੀ ਰਹਿੰਦੀ ਹੈ, ਜਿਹਦੇ ਨਾਲ ਇਹਦਾ ਕਲਰ ਬਦਲ ਜਾਂਦਾ ਹੈ। ਜੇਕਰ ਠੰਡੇ ਪਾਣੀ 'ਚ ਪਾ ਦਾਂਗੇ ਤੇ ਇਹ ਇੱਕਦਮ ਠੰਡੀ ਹੋ ਜਾਏਗੀ। ਫੇਰ ਆਪਾਂ ਇਹਨੂੰ ਜੇ ਚਾਹੀਏ ਤੇ 1-2 ਵਾਰ ਪਾਣੀ ਦੇ ਵਿੱਚੋਂ ਧੋ ਕੇ ਹੋਰ ਠੰਡਾ ਕਰ ਸਕਦੇ ਹਾਂ, ਪਰ 1-2 ਮਿੰਟਾਂ ਦੇ ਵਿੱਚ ਹੀ ਚੰਗੀ ਤਰ੍ਹਾਂ ਠੰਡੀ ਹੋ ਜਾਏਗੀ ਤੇ ਆਪਾਂ ਇਹਦਾ ਸਾਰਾ ਪਾਣੀ ਕੱਢ ਦੇਣਾ ਹੈ। ਬਿਲਕੁਲ ਇਸ ਤਰੀਕੇ ਨਾਲ ਮੈਂ ਇਹਦੇ ਵਿੱਚੋਂ ਸਾਰਾ ਪਾਣੀ ਕੱਢ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਪਾਲਕ ਤੇ ਗ੍ਰਾਈਂਡ ਕਰ ਲੈਣੀ ਆ। ਜੇਕਰ ਤੁਸੀਂ ਚਾਹੋ ਤਾਂ ਜਦੋਂ ਆਪਾਂ ਪਾਲਕ ਨੂੰ ਪਕਾਉਂਦੇ ਪਏ ਸੀ ਉਸ ਟਾਈਮ ਤੇ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਜੇ, ਪਰ ਮੈਂ ਧਨੀਏ ਨੂੰ ਇਸੇ ਤਰ੍ਹਾਂ ਹੀ ਗ੍ਰਾਈਂਡ ਕਰਾਂਗੀ। ਚੰਗੀ ਤਰ੍ਹਾਂ ਤੁਸੀਂ ਦੇਖੋ ਇਹਨੂੰ ਮੈਂ ਗ੍ਰਾਈਂਡ ਕਰ ਦਿੱਤਾ ਹੈ ਤੇ ਲਾਸਟ ਤੇ ਜੋ ਬਚੀ ਆ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਧਨੀਆ ਪਾ ਦਿੱਤਾ ਹੈ ਤੇ ਧਨੀਏ ਨੂੰ ਵੀ ਗ੍ਰਾਈਂਡ ਕਰ ਦਾਂਗੀ।
ਪਾਲਕ ਆਪਾਂ ਸਾਰੀ ਹੀ ਗ੍ਰਾਈਂਡ ਕਰ ਲਈ ਆ ਤੇ ਵੇਖੋ ਤੁਸੀਂ, ਇਹਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ। ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਵਾਸਤੇ ਇੱਥੇ ਮੈਂ ਦੇਸੀ ਘਿਓ ਦੀ ਵਰਤੋਂ ਕੀਤੀ ਆ, ਜਿਹਦੇ ਵਿੱਚ 1 ਚਮਚ ਜੀਰਾ, ਥੋੜ੍ਹੀ ਜਿਹੀ ਆਪਾਂ ਦਾਲਚੀਨੀ ਪਾ ਦਿੱਤੀ ਆ। ਤੁਸੀਂ ਇਹਦੀ ਜਗ੍ਹਾ ਤੇ ਤੇਜ ਪੱਤਾ ਵੀ ਪਾ ਸਕਦੇ ਜੇ। ਹੁਣ ਜੋ ਆਪਾਂ ਬਰੀਕ ਕੱਟ ਕੇ ਅਦਰਕ ਲਿਆ ਸੀ, ਉਹ ਅਦਰਕ ਆਪਾਂ ਪਾ ਦੇਣਾ ਹੈ। ਜ਼ਿਆਦਾ ਅਦਰਕ ਆਪਾਂ ਫਰਾਈ ਨਹੀਂ ਕਰਨਾ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣੇ ਆ। ਪਿਆਜ਼ ਇੱਕਦਮ ਇਸੇ ਤਰ੍ਹਾਂ ਦੇ ਬਰੀਕ ਕੱਟ ਕੇ ਹੀ ਲਿਓ ਤੇ ਗੈਸ ਦੀ ਫਲੇਮ ਆਪਾਂ ਇੱਥੇ ਹਾਈ ਤੇ ਕਰਕੇ ਫਿਰ ਤੜਕੇ ਨੂੰ ਭੁੰਨਾਂਗੇ, ਜਿਹਦੇ ਨਾਲ ਇਹ ਜਲਦੀ ਜਲਦੀ ਪ੍ਰੋਸੈਸ ਹੋ ਜਾਏਗਾ। ਜਿਉਂ ਹੀ ਪਿਆਜ਼ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਗੋਲਡਨ ਬਰਾਊਨ ਹੋ ਜਾਣਗੇ, ਜੋ ਆਪਾਂ ਟਮਾਟਰ, ਅਦਰਕ ਤੇ ਲਸਣ ਲਿਆ ਸੀ, ਉਹਨੂੰ ਆਪਾਂ ਗ੍ਰਾਈਂਡ ਕਰਕੇ ਪਾ ਦੇਣਾ ਹੈ। ਚੰਗੀ ਤਰ੍ਹਾਂ ਮਿਲਾ ਕੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਪਕਾ ਲੈਣਾ ਹੈ। 2 ਮਿੰਟ ਆਪਾਂ ਇਹਨਾਂ ਨੂੰ ਵੀ ਪਕਾ ਲਿਆ ਹੈ ਤੇ ਤੜਕੇ ਨੇ ਥੋੜ੍ਹਾ ਜਿਹਾ ਘਿਓ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਨਾਰਮਲ ਜਿਹੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ 1 ਤੋਂ 1.5 ਚਮਚ ਜਿੰਨਾ ਨਮਕ ਪਾ ਦਾਂਗੀ। ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ, ਪਰ palak paneer ਦੇ ਵਿੱਚ ਨਮਕ ਬਹੁਤ ਧਿਆਨ ਨਾਲ ਪਾਉਣਾ ਪੈਂਦਾ ਹੈ। ਥੋੜ੍ਹੀ ਜਿਹੀ ਇੱਕ ਚੁਟਕੀ ਜਿੰਨੀ ਆਪਾਂ ਇਹਦੇ ਵਿੱਚ ਹਲਦੀ, ਅੱਧਾ ਚਮਚ ਇਹਦੇ ਵਿੱਚ ਮੈਂ ਲਾਲ ਮਿਰਚ ਪਾਈ ਹੈ। ਜੇਕਰ ਤੁਸੀਂ ਚਾਹੋ ਤਾਂ ਹਰੀ ਮਿਰਚ ਨੂੰ ਤੁਸੀਂ ਪਾਲਕ ਦੇ ਨਾਲ ਗ੍ਰਾਈਂਡ ਕਰਕੇ ਵੀ ਲੈ ਸਕਦੇ ਜੇ। ਬਿਲਕੁਲ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪੀਸਿਆ ਹੋਇਆ ਧਨੀਆ ਪਾ ਦਿੱਤਾ ਹੈ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਲਾ ਕੇ ਪਕਾ ਲਾਂਗੇ। ਤੜਕਾ ਵਧੀਆ ਤਰੀਕੇ ਨਾਲ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਜੋ ਆਪਾਂ ਪਾਲਕ ਗ੍ਰਾਈਂਡ ਕਰਕੇ ਰੱਖੀ ਸੀ, ਪਾਲਕ ਪਾ ਦੇਣੀ ਆ। ਹੁਣ ਇੱਥੇ ਆਪਾਂ ਗੈਸ ਦੀ ਫਲੇਮ ਜਿਹੜੀ ਉਹ ਮੀਡੀਅਮ ਤੇ ਕਰ ਦੇਣੀ ਆ, ਜ਼ਿਆਦਾ ਹਾਈ ਤੇ ਨਾ ਰੱਖਿਓ। ਪਾਲਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਦੇਣਾ ਹੈ। ਜੇਕਰ ਤੁਹਾਨੂੰ ਪਾਲਕ ਜ਼ਿਆਦਾ ਗਾੜ੍ਹੀ ਲੱਗਦੀ ਪਈ ਆ, ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਜੇ, ਤੇ ਜੇਕਰ ਤੁਸੀਂ ਪਾਣੀ ਪਾ ਕੇ ਫਿਰ ਇਹਨੂੰ ਗ੍ਰਾਈਂਡ ਕੀਤਾ ਸੀ, ਫਿਰ ਤੁਹਾਨੂੰ ਇਹਦੇ ਵਿੱਚ ਵਾਧੂ ਪਾਣੀ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਆ। Saag ਦੇ ਮੁਕਾਬਲੇ palak paneer ਬਣਾਉਣ ਵਾਸਤੇ ਅੱਧੇ ਕੁ ਘੰਟੇ ਦਾ ਹੀ ਸਮਾਂ ਲੱਗਦਾ ਹੈ। ਅੱਧੇ ਘੰਟੇ ਵਿੱਚ ਇਹ palak paneer ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦਾ ਹੈ ਤੇ ਤੁਸੀਂ ਇਸ ਤਰੀਕੇ ਨਾਲ ਇਹ palak paneer ਬਣਾ ਕੇ ਜ਼ਰੂਰ ਦੇਖਿਓ। ਮੇਰੇ ਕੋਲ ਜੋ palak paneer ਸੀ, ਮੈਂ ਪਾਣੀ ਤੋਂ ਬਗੈਰ ਗ੍ਰਾਈਂਡ ਕੀਤਾ ਸੀ ਤੇ ਕਾਫੀ ਗਾੜ੍ਹਾ ਸੀ, ਇਸ ਕਰਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦੇਣ ਲੱਗੀ ਹਾਂ। ਤੜਕੇ ਦੇ ਨਾਲ ਆਪਾਂ ਇਹਨੂੰ ਘੱਟੋ ਘੱਟ 10 ਤੋਂ 12 ਮਿੰਟ ਢੱਕ ਕੇ ਇਸੇ ਤਰ੍ਹਾਂ ਹੀ ਪੱਕਣ ਦੇਣਾ ਹੈ।
10 ਤੋਂ 15 ਮਿੰਟ ਹੋ ਚੁੱਕੇ ਨੇ ਪਾਲਕ ਨੂੰ ਪੱਕਦਿਆਂ ਹੋਇਆਂ ਤੇ ਇਹ ਪੱਕ ਵੀ ਚੁੱਕੀ ਹੈ ਰੀਝ ਨਾਲ, ਤੇ ਇਹਦਾ ਜਿਹੜਾ ਕਲਰ ਹੈ ਇਹ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੈ। ਜਦੋਂ ਪਾਲਕ ਪੱਕ ਜਾਂਦੀ ਆ ਤੇ ਇਹਦਾ ਥੋੜ੍ਹਾ ਜਿਹਾ ਰੰਗ ਬਦਲ ਜਾਂਦਾ ਹੈ। ਹੁਣ ਇੱਥੇ ਆਪਾਂ ਇਹਦੇ ਵਿੱਚ ਇੱਕ ਕਰੀਮੀ ਜਿਹਾ ਟੇਸਟ ਲਿਆਉਣ ਲਈ ਦੁੱਧ ਦੀ ਕਰੀਮ ਲਾਹ ਕੇ ਉਹ ਪਾ ਦਾਂਗੇ। ਇਹ ਉਹੀ ਦੁੱਧ ਦੀ ਕਰੀਮ ਹੈ ਜਿਹੜਾ ਨਾਰਮਲ ਆਪਾਂ ਘਰਾਂ ਵਿੱਚ ਦੁੱਧ ਵਰਤਦੇ ਹਾਂ। ਬਾਕੀ ਨਾ ਹੋਵੇ ਤਾਂ ਤੁਸੀਂ ਬਾਜ਼ਾਰ ਦੀ ਕਰੀਮ ਵੀ ਪਾ ਸਕਦੇ ਜੇ, ਜੇ ਨਹੀਂ ਪਾਉਣੀ ਚਾਹੁੰਦੇ ਸਕਿਪ ਵੀ ਕਰ ਸਕਦੇ ਜੇ, ਪਰ ਕਰੀਮ ਪਾ ਕੇ ਦੇਖਿਓ, ਇਹਦੇ ਵਿੱਚੋਂ ਬਹੁਤ ਹੀ ਕਰੀਮੀ ਟੇਸਟ ਮਿਲਦਾ ਹੈ ਆਪਾਂ ਨੂੰ। ਤੇ ਇਹਨੂੰ ਆਪਾਂ ਇੱਕ ਵਾਰ ਮਿਲਾ ਦਿੰਨੇ ਆ। ਤੇ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮੱਖਣ ਵੀ ਪਾ ਦਿੱਤਾ ਏ। ਮੱਖਣ ਦੇ ਨਾਲ ਵੀ palak paneer ਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਮੱਖਣ ਨੂੰ ਮਿਲਾ ਦਾਂਗੇ ਤੇ ਨਾਲ ਹੀ ਆਪਾਂ ਇੱਥੇ ਜੋ ਪਨੀਰ ਲਿਆ ਸੀ ਪਨੀਰ ਪਾ ਦੇਣਾ ਹੈ। ਪਨੀਰ ਨੂੰ ਪਾ ਕੇ ਆਪਾਂ 3-4 ਮਿੰਟ ਪਕਾਵਾਂਗੇ ਤਾਂ ਜੋ ਸਾਰੇ ਮਸਾਲੇ ਵੀ ਪਨੀਰ ਵਿੱਚ ਚਲੇ ਜਾਣ ਤੇ ਪਾਲਕ ਦਾ ਟੇਸਟ ਵੀ ਪਨੀਰ ਵਿੱਚ ਚੰਗੀ ਤਰ੍ਹਾਂ ਆ ਜੇ। ਇੱਕ ਥੋੜ੍ਹਾ ਜਿਹਾ ਪਨੀਰ ਸੌਫਟ ਵੀ ਹੋ ਜਾਂਦਾ ਹੈ ਜਦੋਂ ਇਸ ਤਰੀਕੇ ਨਾਲ ਆਪਾਂ ਉਹਨੂੰ ਪਾਲਕ ਵਿੱਚ ਪਕਾ ਲੈਂਦੇ ਹਾਂ। ਬਾਕੀ ਤੁਸੀਂ ਪਨੀਰ ਨੂੰ ਫਰਾਈ ਕਰਕੇ ਵੀ ਪਾ ਸਕਦੇ ਜੇ, ਪਰ ਮੈਂ ਇਸੇ ਤਰ੍ਹਾਂ ਕੱਚਾ ਪਨੀਰ ਪਾਇਆ ਹੈ। 5 ਮਿੰਟ ਮੈਂ ਇਹਨੂੰ ਪਕਾ ਲਿਆ ਹੈ ਤੇ ਪਨੀਰ ਵੀ ਕਾਫੀ ਹੱਦ ਤੱਕ ਸੌਫਟ ਹੋ ਗਿਆ ਹੈ, ਜਿੱਦਾਂ ਦਾ ਆਪਾਂ ਨੂੰ ਚਾਹੀਦਾ ਸੀ। 30 ਤੋਂ 35 ਮਿੰਟ ਜਿੰਨਾ ਸਮਾਂ ਲੱਗਾ ਹੈ ਤੇ palak paneer ਇੱਕਦਮ ਵਧੀਆ ਤਿਆਰ ਹੋ ਗਿਆ ਹੈ ਤੇ ਪਨੀਰ ਵੀ ਕਾਫੀ ਸੌਫਟ ਹੋ ਗਿਆ ਹੈ। ਹੁਣ ਇੱਥੇ ਆਪਾਂ ਛੋਟਾ ਜਿਹਾ ਤੜਕਾ ਹੋਰ ਲਾਵਾਂਗੇ। 2 ਚਮਚ ਘਿਓ ਪਾ ਕੇ ਜਿਹੜਾ ਆਪਾਂ ਬਰੀਕ ਅਦਰਕ ਤੇ ਲਸਣ ਕੱਟਿਆ ਸੀ ਉਹ ਪਾ ਦਾਂਗੇ। ਅੱਛਾ, ਇਹ ਤੜਕਾ ਬਿਲਕੁਲ ਆਪਸ਼ਨਲ ਹੈ, ਤੁਸੀਂ ਲਾਉਣਾ ਚਾਹੋ ਲਾ ਸਕਦੇ ਜੇ ਤੇ ਉਸ ਤੋਂ ਬਗੈਰ ਵੀ palak paneer ਵਧੀਆ ਹੀ ਲੱਗੇਗਾ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਹੈ, ਤਿੱਖੀ ਨਹੀਂ ਹੁੰਦੀ, ਬਸ ਇੱਕ ਵਧੀਆ ਕਲਰ ਆ ਜਾਂਦਾ ਹੈ। ਤੜਕੇ ਨੂੰ ਆਪਾਂ ਭੁੰਨ ਕੇ ਤੇ ਇਸ ਤਰੀਕੇ ਨਾਲ palak paneer ਦੇ ਉੱਪਰ ਪਾ ਦਾਂਗੇ, ਜਿਹਦੇ ਨਾਲ palak paneer ਦੀ ਜਿਹੜੀ ਲੁੱਕ ਹੈ ਬਹੁਤ ਹੀ ਜ਼ਿਆਦਾ ਸੋਹਣੀ ਹੋ ਜਾਂਦੀ ਆ ਤੇ ਇਹਨੂੰ ਵੇਖਦਿਆਂ ਹੀ ਖਾਣ ਨੂੰ ਦਿਲ ਕਰਦਾ ਹੈ। ਤੁਹਾਨੂੰ palak paneer ਦੀ ਰੈਸਪੀ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ।